ਗਮਾਡਾ, ਗਲਾਡਾ, ਪੁਡਾ ਸਣੇ ਹੋਰਨਾਂ ਵਿਕਾਸ ਅਥਾਰਟੀਆਂ ਦਾ ਚੇਅਰਮੈਨ ਮੁੱਖ ਮੰਤਰੀ ਭਗਵੰਤ ਮਾਨ ਦੀ ਥਾਂ ਮੁੱਖ ਸਕੱਤਰ ਨੂੰ ਬਣਾਏ ਜਾਣ ਨਾਲ ਇੱਕ ਤਰ੍ਹਾਂ ਨਾਲ ਖਿਲਾਰੇ ਪੈ ਗਏ ਨੇ। ਇਸ ਮੁੱਦੇ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਖੁਦ ਤਾਂ ਨਹੀਂ ਬੋਲੇ, ਨਾ ਹੀ ਉਹਨਾਂ ਦੇ ਹੱਕ ਵਿੱਚ ਕੋਈ ਹੋਰ ਮੰਤਰੀ ਜਾਂ aam aadmi party ਦਾ ਆਗੂ ਬੋਲਿਆ। ਪਰ ਕੁਝ ਮੰਤਰੀਆਂ ਅਤੇ aam aadmi party ਦੇ ਆਗੂਆਂ ਨੇ ਵਿਰੋਧੀਆਂ ਦੇ ਤਿੱਖੇ ਹਮਲੇ ਤੋਂ ਬਾਅਦ ਸਫਾਈ ਜ਼ਰੂਰ ਦਿੱਤੀ ਹੈ। ਇਹ ਸਫਾਈ ਦੇਣ ਵਾਲੇ ਇੱਕ ਤਰ੍ਹਾਂ ਨਾਲ ਦਿੱਲੀ ਦੀ ਹਾਈ ਕਮਾਨ ਦੇ ਹੱਕ ਵਿੱਚ ਬੋਲ ਰਹੇ ਨੇ। ਇਸ ਫੈਸਲੇ ਦੀ ਹਮਾਇਤ ਵਿੱਚ ਬੋਲਣ ਵਾਲੇ ਕੈਬਨਿਟ ਮੰਤਰੀ aman arora, ਹਰਜੋਤ ਸਿੰਘ ਬੈਂਸ, ਹਰਪਾਲ ਸਿੰਘ ਚੀਮਾ, ਦੀਪਕ ਬਾਲੀ, ਨੀਲ ਗਰਗ ਆਦਿ ਸਾਰੇ arvind kejriwal ਤੇ ਦਿੱਲੀ ਦੀ ਹਮਾਇਤ ਵਾਲੇ ਮੰਨੇ ਜਾਂਦੇ ਨੇ। aman arora ਨੂੰ ਤਾਂ ਪਿੱਛੇ ਜਿਹੇ ਹੀ ਭਗਵੰਤ ਮਾਨ ਦੀ ਥਾਂ ਉੱਤੇ punjab ਦਾ ਪ੍ਰਧਾਨ ਵੀ ਥਾਪਿਆ ਗਿਆ। ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਦਾ ਝੁਕਾਅ ਵੀ ਕਿਸੇ ਤੋਂ ਲੁਕਵਾਂ ਨਹੀਂ। ਇਸੇ ਤਰ੍ਹਾਂ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਵੀ ਸ਼ੁਰੂ ਤੋਂ ਦਿੱਲੀ ਦੇ ਨਾਲ ਹੀ ਨੇ। ਇਹ ਸਾਰੇ ਅੱਜ ਇੱਕ ਤੋਂ ਬਾਅਦ ਇੱਕ ਬੋਲੇ, ਸਾਰਿਆਂ ਤੋਂ ਵੀਡੀਓ ਸੰਦੇਸ਼ ਜਾਰੀ ਕਰਵਾਏ ਗਏ ਨੇ। ਇਹਨਾਂ ਸਾਰਿਆਂ ਨੇ ਇੱਕੋ ਸਾਂਝੀ ਗੱਲ ਮੁੱਖ ਮੰਤਰੀ ਭਗਵੰਤ ਮਾਨ ਦੇ ਹੱਕ ਵਾਲੀ ਜ਼ਰੂਰ ਕੀਤੀ। ਇਹ ਬਾਰ-ਬਾਰ ਕਹਿੰਦੇ ਨਜ਼ਰ ਆਏ ਕਿ ਮੁੱਖ ਮੰਤਰੀ ਭਗਵੰਤ ਮਾਨ ਹੀ ਸਭ ਤੋਂ ਉੱਪਰ ਅਤੇ ਵੱਡੀ ਤਾਕਤ ਨੇ, ਉਹਨਾਂ ਤੋਂ ਬਿਨਾਂ ਪੱਤਾ ਨਹੀਂ ਹਿਲਦਾ। ਪਰ ਅਮਲੀ ਰੂਪ ਵਿੱਚ ਜੋ ਫੈਸਲੇ ਲਏ ਜਾ ਰਹੇ ਨੇ, ਉਸ ਤੋਂ ਲੱਗਦਾ ਕਿ ਪਾਵਰ ਹੌਲੀ-ਹੌਲੀ arvind kejriwal ਦੇ ਹੱਥ ਵਿੱਚ ਜਾ ਰਹੀ ਹੈ। shiromani akali ਦਲ ਦੇ ਪ੍ਰਧਾਨ sukhbir Singh badal, ਵਿਰੋਧੀ ਧਿਰ ਦੇ ਨੇਤਾ partap ਸਿੰਘ bajwa, punjab congress ਪ੍ਰਧਾਨ amarinder ਸਿੰਘ ਰਾਜਾ ਵੜਿੰਗ, congress ਦੇ ਵਿਧਾਇਕ sukhpal khaira, Bhajpa ਦੇ ਕੇਂਦਰੀ ਰਾਜ ਮੰਤਰੀ revneet bittu ਸਭ ਨੇ ਮੁੱਖ ਮੰਤਰੀ ਭਗਵੰਤ ਮਾਨ ਉੱਤੇ ਗੋਡੇ ਟੇਕਣ ਅਤੇ ਥੱਲੇ ਲੱਗਣ ਵਰਗੇ ਦੋਸ਼ ਲਾਏ। ਇਸੇ ਮਗਰੋਂ ਇਹ ਇੱਕ ਤਰ੍ਹਾਂ ਦੇ ਖਿਲਾਰੇ ਪਏ ਨੇ। ਇੱਥੇ ਤੁਹਾਨੂੰ ਦਿਖਾਵਾਂਗੇ ਕਿ aam aadmi party ਦੇ ਸੂਬਾ ਪ੍ਰਧਾਨ ਅਤੇ ਮੰਤਰੀ aman arora, ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ, ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਕਿਵੇਂ ਆਪਣਾ ਪੱਖ ਰੱਖਿਆ ਅਤੇ shiromani akali ਦਲ ਦੇ ਬੁਲਾਰੇ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਕੀ ਬੋਲੇ। ਸਭ ਤੋਂ ਪਹਿਲਾਂ ਉਹ ਵੀਡੀਓ ਦੇਖੋ ਜਿਸ ਵਿੱਚ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਇਸ ਨਵੇਂ ਕੈਬਨਿਟ ਦੇ ਫੈਸਲੇ ਬਾਰੇ ਜਾਣਕਾਰੀ ਦਿੰਦੇ ਨੇ। ਉਸ ਤੋਂ ਬਾਅਦ ਇਹਨਾਂ ਸਾਰੇ ਮੰਤਰੀਆਂ ਨੂੰ ਇੱਕ ਇੱਕ ਕਰਕੇ ਸੁਣਾਵਾਂਗੇ।
ਇੱਕ ਵੱਡਾ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਹੋਇਆਗਾ ਕਿ ਜਿਹੜਾ PRTPD act ਆ, ਜਿਹੜਾ Punjab Regional Planning and Development Board ਹੈਗਾ, ਉਹਦੇ ਅੰਦਰ ਜਿਹੜੀ ਆ ਵੱਡੀ ਚੇਂਜ ਕੀਤੀ ਗਈ ਆ ਕਿ ਉਹਦੇ ਵਿੱਚ ਪਹਿਲਾਂ ਉਹ ਸਾਰਿਆਂ ਦਾ, ਜਿਵੇਂ ਜੇ ਮੈਂ ਗੱਲ ਕਰ ਲਵਾਂ ਗਮਾਡਾ, ਗਲਾਡਾ, ਜਿਹੜੀਆਂ ਅਥਾਰਟੀਆਂ ਸੀਗੀਆਂ ਹਾਊਸਿੰਗ ਦੀਆਂ, ਗਮਾਡਾ, ਗਲਾਡਾ, Patiala Development Authority, Bathinda Development Authority, Jalandhar Development Authority, Amritsar Development Authority, Anandpur Sahib Urban Development Authority, ਇਸੇ ਤਰ੍ਹਾਂ ਡੇਰਾ ਬਾਬਾ ਨਾਨਕ Urban development authority, ਇਹਨਾਂ ਸਾਰਿਆਂ ਦਾ ਚੇਅਰਮੈਨ ਜਿਹੜੇ ਹੁੰਦੇ ਸੀ ਪਹਿਲਾਂ ਆਨਰੇਬਲ cm ਸਾਹਿਬ ਹੁੰਦੇ ਸੀਗੇ, ਕਿਉਂਕਿ ਇਹ ਸਾਰੀਆਂ ਅਥਾਰਟੀਆਂ ਬਹੁਤ ਵੱਡੀਆਂ ਅਥਾਰਟੀਆਂ ਨੇਗੀਆਂ ਔਰ ਆਨਰੇਬਲ cm ਸਾਹਿਬ ਦੇ ਬਹੁਤ ਸਾਰੇ ਕੰਮਕਾਰ ਹੁੰਦੇ ਨੇਗੇ ਔਰ ਕੰਮ ਕਰਨ ਦੇ ਲਈ ਇਹ ਸਾਰੀਆਂ ਅਥਾਰਟੀਆਂ ਨੂੰ ਚੇਅਰ ਕਰਨ ਦੇ ਲਈ, ਡਿਫਰੈਂਟ ਕਿਸਮ ਦੀਆਂ ਮੀਟਿੰਗ ਕਰਨ ਦੇ ਲਈ, ਹਾਊਸਿੰਗ ਦੇ ਪਲਾਨ ਬਣਾਉਣ ਦੇ ਲਈ ਬਹੁਤ ਸਾਰਾ ਸਮਾਂ ਜਿਹੜਾ ਲੱਗਦਾਗਾ। ਇਹਦੇ ਅੰਦਰ ਇੱਕ ਵੱਡੀ ਟਰਾਂਸਪੇਰੈਂਸੀ ਲਿਆਂਦੀ ਆ। ਇਹਦੇ ਅੰਦਰ ਸਾਰੀ ਜਿਹੜੀ ਅਸੀਂ ਉਹ ਪਾਵਰ ਜਿਹੜੀਆਂ ਨੇ ਆਨਰੇਬਲ ਚੀਫ ਸੈਕਟਰੀ ਨੂੰ ਦਿੱਤੀਆਂ ਨੇਗੀਆਂ, ਤਾਂ ਕਿ ਚੀਫ ਸੈਕਟਰੀ ਇਹਨਾਂ ਸਾਰੀਆਂ ਅਥਾਰਟੀਆਂ ਦਾ ਚੇਅਰਮੈਨ ਹੋਊਗਾ ਔਰ ਸਾਰੇ ਪਲਾਨ ਜਿਹੜੇ ਨੇਗੇ ਹਾਊਸਿੰਗ ਦੇ ਖੇਤਰ ਦੇ ਅੰਦਰ ਉਹ ਸਾਰੇ ਸੀਐਸ ਦੀ ਪ੍ਰਵਾਨਗੀ ਦੇ ਨਾਲ। ਬਾਅਦ ਦੇ ਵਿੱਚ ਇਹ ਨਹੀਂ ਕਿ cm ਸਾਹਿਬ ਦਾ ਕੋਈ ਆ, ਬਾਅਦ ਦੇ ਵਿੱਚ ਉਹ ਸਾਰੇ ਪਲਾਨ ਜਿਹੜੇ ਨੇਗੇ ਕੈਬਨਿਟ ਦੇ ਰਾਹੀਂ ਆਨਰੇਬਲ cm ਸਾਹਿਬ ਪਾਸ ਕਰਨਗੇ। ਇਹ ਵੀ ਇੱਕ ਵੱਡੀ ਮੈਂ ਸਮਝਦਾ ਅੱਜ ਤਬਦੀਲੀ ਜਿਹੜੀ ਹੈ ਇਸ ਐਕਟ 'ਚ ਕੀਤੀ ਗਈ ਆ।
ਸਾਥੀਓ, ਕੱਲ punjab ਕੈਬਨਿਟ ਨੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਇੱਕ ਫੈਸਲਾ ਕੀਤਾ, ਜਿਸ ਦੇ ਵਿੱਚ ਜਿੰਨੀਆਂ ਲੋਕਲ ਹਾਊਸਿੰਗ ਅਥਾਰਟੀਆਂ ਨੇ, ਜਿਵੇਂ ਕਿ ਗਮਾਡਾ, ਗਲਾਡਾ, ਜੀਡੀਏ, ਉਹਨਾਂ ਦਾ ਚੇਅਰਮੈਨ ਹੈ ਜਿਹੜਾ ਉਹ ਮੁੱਖ ਮੰਤਰੀ ਸਾਹਿਬ ਨੇ ਆਪਣੀ ਜਗ੍ਹਾ ਉਹ punjab ਦੇ ਚੀਫ ਸੈਕਟਰੀ ਨੂੰ ਬਣਾਇਆ। ਉਸ ਸਮੇਂ ਤੋਂ ਹੀ ਵਿਰੋਧੀ ਪਾਰਟੀਆਂ ਔਰ ਖਾਸ ਤੌਰ ਤੇ congress ਦੇ bajwa ਸਾਹਿਬ ਔਰ ਰਾਜਾ ਵੜਿੰਗ, ਉਹ ਇਹ ਭਰਮ ਫੈਲਾਉਣ ਦੀ ਇਹ ਕੂੜ ਪ੍ਰਚਾਰ ਕਰ ਰਹੇ ਨੇ ਕਿ ਜੀ ਇਹਦੇ ਨਾਲ ਮੁੱਖ ਮੰਤਰੀ ਅਥਾਰਟੀ ਨੂੰ ਜਿਹੜਾ ਉਹ ਡਾਇਲਿਊਟ ਕੀਤਾ ਗਿਆ। ਮੈਂ ਇਹਨਾਂ ਮੇਰੇ ਵੀਰਾਂ ਨੂੰ ਕਹਿਣਾ ਚਾਹੁੰਦਾ ਕਿ ਚੀਫ ਸੈਕਟਰੀ ਸਭ ਤੋਂ ਉੱਚ ਅਹੁਦਾ ਹੈ। 33 ਸਾਲ ਦੀ ਸਰਵਿਸ ਮੌਜੂਦਾ ਚੀਫ ਸੈਕਟਰੀ ਦੀ punjab ਨੂੰ ਰਹੀ ਹੈ ਤੇ ਇਹਨਾਂ ਅਥਾਰਟੀਆਂ ਦੇ ਵਿੱਚ ਸ਼ਾਮਲ ਕਿਹਨੂੰ ਕੀਤੇ ਗਿਆ? ਉਹਨਾਂ ਹੀ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਨੂੰ ਔਰ ਮਿਊਨਿਸਪਲ ਕਮਿਸ਼ਨਰਸ ਨੂੰ। ਮੇਰਾ ਸਵਾਲ ਇਹਨਾਂ ਨੂੰ ਇਹ ਹੈ ਕਿ ਉਹ ਲੋਕ ਜਿਹੜੇ ਕਿ ਸੰਵਿਧਾਨਿਕ ਅਹੁਦੇ ਦੇ ਉੱਪਰ ਬੈਠੇ ਨੇ, punjab ਦੀ ਸੇਵਾ ਕਰ ਰਹੇ ਨੇ, ਪੂਰੀ ਇਮਾਨਦਾਰੀ ਦੇ ਨਾਲ ਕਰ ਰਹੇ ਨੇ, ਜੇ ਤੁਸੀਂ ਉਹਨਾਂ ਅਹੁਦਿਆਂ ਦੇ ਉੱਪਰ ਉਂਗਲਾਂ ਉਠਾਓਗੇ ਤੇ ਇਹ ਤੁਸੀਂ ਆਪਦੀ ਸਿਆਸੀ ਰੋਟੀਆਂ ਸੇਕਣ ਦੇ ਲਈ ਤੁਸੀਂ punjab ਦਾ ਨੁਕਸਾਨ ਕਰ ਰਹੇ ਹੋ। ਔਰ ਫਿਰ ਉਸ ਤੋਂ ਬਾਅਦ ਇਹਨਾਂ ਅਥਾਰਟੀਆਂ ਦੇ ਉੱਪਰ ਜਿਹੜੀ ਮੇਨ ਅਥਾਰਟੀ ਹੈ ਪੁਡਾ, ਉਹਦਾ ਬੋਰਡ ਦੇ ਚੇਅਰਮੈਨ ਵੀ ਔਰ ਅਥਾਰਟੀ ਦੇ ਚੇਅਰਮੈਨ ਵੀ ਉਹ ਮੁੱਖ ਮੰਤਰੀ punjab ਹੀ ਰਹਿਣਗੇ। ਔਰ ਫਿਰ ਜੋ ਉਹ ਲੋਕਲ ਅਥਾਰਟੀਆਂ ਫੈਸਲੇ ਕਰਨਗੀਆਂ, ਉਹ ਫਿਰ ਮੁੜ ਕੇ ਦੁਬਾਰਾ punjab ਕੈਬਨਿਟ ਦੇ ਵਿੱਚ ਆਉਣਗੇ, ਜਿਹਦੇ ਹੈੱਡ ਫਿਰ ਦੁਬਾਰਾ punjab ਦੇ ਮੁੱਖ ਮੰਤਰੀ ਹੋਣਗੇ। ਸੋ ਮੇਰੇ ਕਹਿਣ ਦਾ ਮਤਲਬ ਕਿ ਲੋਕਾਂ ਨੂੰ ਸਿਰਫ ਔਰ ਸਿਰਫ ਗੁੰਮਰਾਹ ਕਰਨਾ, ਬੇਵਕੂਫ ਬਣਾਉਣਾ ਅੱਜ ਵਿਰੋਧੀ ਪਾਰਟੀਆਂ ਦਾ ਔਰ congress ਪਾਰਟੀ ਦਾ ਕੰਮ ਬਣ ਚੁੱਕਿਆ ਤੇ ਜਿਹਦੇ ਜ਼ਰੀਏ ਇਹ ਆਪਦੀ ਖਤਮ ਹੋ ਚੁੱਕੀ ਰਾਜਨੀਤੀ ਨੂੰ ਚਮਕਾਉਣਾ ਚਾਹੁੰਦੇ ਨੇ। ਪਰ ਇਸ ਤਰੀਕੇ ਦੇ ਭਰਮ ਭੁਲੇਖਿਆਂ ਦੇ ਨਾਲ, ਇਸ ਤਰੀਕੇ ਦੇ ਕੂੜ ਪ੍ਰਚਾਰ ਦੇ ਨਾਲ, ਇਸ ਤਰੀਕੇ ਦੇ ਝੂਠ ਦੇ ਨਾਲ ਇਹ punjab ਦਾ ਨੁਕਸਾਨ ਕਰ ਰਹੇ ਨੇ। ਸੋ ਮੈਂ ਕਿਰਪਾ ਕਰਕੇ ਇਹਨਾਂ ਨੂੰ ਬੇਨਤੀ ਕਰੂੰਗਾ ਕਿ ਇਹੋ ਜਿਹਾ ਬੇਤੁਕੀਆਂ, ਵਾਹੀਆਤ, ਬਿਨਾਂ ਸਿਰ ਪੈਰ ਦੀਆਂ ਗੱਲਾਂ ਨੇ ਜਿਹੜੀਆਂ, ਕੂੜ ਪ੍ਰਚਾਰ ਹੈ ਜਿਹੜਾ, ਉਹਨੂੰ ਬੰਦ ਕਰੋ ਤੇ punjab ਸਰਕਾਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਪੂਰੀ ਇਮਾਨਦਾਰੀ ਤੇ ਤਨਦੇਹੀ ਦੇ ਨਾਲ punjab ਦੀ ਸੇਵਾ ਔਰ ਕੰਮ ਕਰ ਰਹੀ ਹੈ ਤੇ ਸਾਨੂੰ ਸਾਡੇ ਕੰਮ ਤੇ ਕਨਸੈਂਟਰੇਟ ਕਰਨ ਦਿਓ। ਇਹੋ ਜਿਹੇ ਭਰਮ ਭੁਲੇਖਿਆਂ ਦੇ ਵਿੱਚ punjab ਦੇ ਲੋਕ ਤੁਹਾਡੇ ਨਹੀਂ ਆਉਣੇ ਹੈਗੇ।
ਪੂਰਾ punjab ਜਾਣਦਾ ਕਿ ਕਿਸ ਤਰ੍ਹਾਂ revneet bittu ਜੀ ਨੇ ਭਾਰਤੀ ਜਨਤਾ ਪਾਰਟੀ ਦੀ ਕੇਂਦਰੀ ਲੀਡਰਸ਼ਿਪ ਦੇ ਅੱਗੇ ਗੋਡੇ ਟੇਕ ਕੇ ਪਹਿਲਾਂ ਰਾਜ ਸਭਾ ਲਈ, ਫਿਰ ਮੰਤਰੀਸ਼ਿਪ ਲਈ, ਕਿਉਂਕਿ punjab ਦੇ ਲੋਕਾਂ ਨੇ revneet bittu ਨੂੰ ਔਰ ਭਾਰਤੀ ਜਨਤਾ ਪਾਰਟੀ ਨੂੰ ਬੁਰੀ ਤਰ੍ਹਾਂ ਨਕਾਰਤਾ, ਬੁਰੀ ਤਰ੍ਹਾਂ ਰਿਜੈਕਟ ਕਰਤਾ। ਔਰ ਦੂਸਰੇ ਪਾਸੇ punjab ਦੇ ਅੰਦਰ aam aadmi perty ਲਗਾਤਾਰ ਲੋਕਾਂ ਦੇ ਕੰਮ ਕਰ ਰਹੀ ਆ, ਲਗਾਤਾਰ ਚਾਹੇ ਹਾਊਸਿੰਗ ਦਾ ਖੇਤਰ ਆ, ਚਾਹੇ ਇੰਡਸਟਰੀ ਦਾ ਖੇਤਰ ਆ, ਚਾਹੇ ਕਿਸਾਨੀ ਦਾ ਖੇਤਰ ਆ, ਹਰ ਜਗ੍ਹਾ ਤੇ ਲਗਾਤਾਰ ਕੰਮ ਹੋ ਰਹੇ ਨੇਗੇ। ਕੱਲ ਮੈਂ ਦੇਖ ਰਿਹਾ ਸੀਗਾ ਬਿੱਟੂ ਸਾਹਿਬ ਕਹਿ ਰਹੇ ਕਿ ਮੁੱਖ ਮੰਤਰੀ ਸਾਹਿਬ ਦੀਆਂ ਪਾਵਰਾਂ ਤੋਂ ਹਾਈਜੈਕ ਕੀਤਾ ਗਿਆ। ਬਿਲਕੁਲ ਸਰਾਸਰ ਝੂਠ ਬੋਲ ਰਹੇ ਨੇ। ਅੱਜ punjab ਦੇ ਅੰਦਰ ਕੰਮ ਹੋ ਰਹੇ ਨੇ, ਕਿਉਂਕਿ ਜਿੰਨੀਆਂ ਵੀ ਹਾਊਸਿੰਗ ਅਰਬਨ ਸੁਸਾਇਟੀ ਨੇਗੇ, ਦੇਸ਼ ਦੇ ਅੰਦਰ ਜਿੰਨੀਆਂ ਵੀ ਅਰਬਨ ਅਥਾਰਟੀਜ਼ ਨੇਗੀਆਂ, ਚਾਹੇ ਵੱਡੇ ਵੱਡੇ ਸ਼ਹਿਰਾਂ ਦੀ ਗੱਲ ਕਰ ਲਈਏ, ਔਰ ਸਾਰਿਆਂ ਦੇ ਅਧਿਕਾਰੀ ਜਿਹੜੇ ਨੇਗੇ ਉਹ ਆਈਏਐਸ ਨੇਗੇ, ਸਾਰਿਆਂ ਦੇ ਮੁਖੀ ਜਿਹੜੇ ਨੇ ਉਹ ਆਈਏਐਸ ਨੇਗੇ। ਸੋ ਮੈਂ ਸਮਝਦਾ punjab ਦੇ ਅੰਦਰ ਬੜੀ ਤੇਜ਼ੀ ਦੇ ਨਾਲ ਕੰਮ ਹੋ ਰਿਹਾ ਔਰ ਉਹ ਤੇਜ਼ੀ ਦੇ ਨਾਲ ਕੰਮ ਤੋਂ ਧਿਆਨ ਭਟਕਾਉਣ ਦੇ ਲਈ ਭਾਰਤੀ ਜਨਤਾ ਪਾਰਟੀ ਇਸ ਤਰ੍ਹਾਂ ਦੇ ਬੇਤੁਕੇ, ਬੇਫਜ਼ੂਲ ਜਿਹੜੇ ਉਹ ਬਿਆਨ ਜਾਰੀ ਕਰਦੀ ਆ, ਜਦਕਿ punjab ਜਾਣਦਾ ਕਿ ਭਾਰਤੀ ਜਨਤਾ ਪਾਰਟੀ ਦਾ ਚਿਹਰਾ ਕੀ ਆ ਔਰ revneet bittu ਜੀ ਕਿਸ ਤਰ੍ਹਾਂ ਜਿਹੜਾ ਕੇਂਦਰੀ ਲੀਡਰਸ਼ਿਪ ਦੇ ਅੱਗੇ ਗਿੜਗੜਾਉਂਦੇ ਨੇਗੇ, ਕਿਸ ਤਰ੍ਹਾਂ ਜਿਹੜਾ ਉਹ ਮੈਂ ਸਮਝਦਾਗਾ ਉਹਨਾਂ ਨੇ ਆਪਣੀ ਜਿਹੜੀ ਆ ਕੈਬਨਿਟ ਮਿਨਿਸਟਰੀ ਹਾਸਲ ਕੀਤੀ ਆ, ਪੂਰਾ punjab ਜਾਣਦਾਗਾ।
sukhbir badal ਜਿਨ੍ਹਾਂ ਨੇ punjab ਦੇ ਸਾਰੇ ਹੱਕ ਹਮੇਸ਼ਾ ਵੇਚੇ ਹੈ, ਆਪਣੇ ਹੋਟਲਾਂ ਕਰਕੇ, ਆਪਣੇ ਫਾਰਮ ਹਾਊਸਾਂ ਕਰਕੇ, ਆਪਣੀਆਂ ਜ਼ਮੀਨਾਂ ਕਰਕੇ, ਆਪਣੀਆਂ ਮਿਨਿਸਟਰੀਆਂ ਕਰਕੇ, ਆਪਣੇ punjab ਦੇ ਸਾਰੇ ਹੱਕ ਹਮੇਸ਼ਾ ਵੇਚ ਤੇ ਨਿਲਾਮ ਕਰ ਦਿੱਤੇ, ਗਿਰਵੀ ਰੱਖ ਦਿੱਤੇ ਤੇ ਕਦੀ ਬੋਲੇ ਨਹੀਂ ਆਪਣੀਆਂ ਮੰਤਰੀਆਂ ਆਪਣੇ ਮੰਤਰੀਸ਼ਿਪ ਬਚਾਉਣ ਲਈ ਜਾਂ ਆਪਣੇ ਹੋਟਲਾਂ ਨੂੰ ਬਣਾਉਣ ਲਈ ਜਾਂ ਬਚਾਉਣ ਦੇ ਲਈ। ਤੇ ਐਦਾਂ ਦਾ ਸ਼ਖਸ ਅੱਜ ਸਵਾਲ ਚੁੱਕ ਰਿਹਾ ਹੈ aam aadmi perty ਦੀ ਸਰਕਾਰ ਦੇ ਉੱਤੇ। ਉਹ ਸਰਕਾਰ, ਮਾਨ ਸਾਹਿਬ ਦੀ ਉਹ ਸਰਕਾਰ ਜੋ ਦਿਨ ਰਾਤ punjab, ਪੰਜਾਬੀਅਤ ਤੇ ਪੰਜਾਬੀਆਂ ਲਈ ਮਿਹਨਤ ਕਰ ਰਹੀ ਹੈ, ਜਿਸ ਦਾ ਇੱਕੋ ਸੁਪਨਾ ਹੈ punjab ਨੂੰ ਮੁੜ ਰੰਗਲਾ punjab ਬਣਾਉਣਾ, punjab ਦੇ ਵਿੱਚ ਜਿਹੜੀ ਵਿਕਾਸ ਦੀ ਰਫ਼ਤਾਰ ਹੈ ਉਸ ਨੂੰ ਹੋਰ ਤੇਜ਼ੀ ਕਰਨਾ। ਪੂਰੇ ਦੇਸ਼ ਦੇ ਵਿੱਚ ਇੱਕ ਮਾਡਲ ਚੱਲ ਰਿਹਾ ਜਿੱਥੇ ਜਿੰਨੀ ਲੈਂਡ ਅਥਾਰਟੀਜ਼ ਹੈ ਹਰ ਸ਼ਹਿਰਾਂ ਦੇ, ਉਹਦੇ ਜਿਹੜੇ ਚੇਅਰਮੈਨ ਹੈ ਚੀਫ ਸੈਕਟਰੀ ਹੁੰਦੇ ਆ। ਪਰ punjab ਦੇ ਵਿੱਚ ਕਿਉਂਕਿ ਨਹੀਂ ਆਪ ਆਪਣੇ ਜਿਹੜਾ ਹੈ ਘਪਲੇ ਕਰਨੇ ਸੀ, ਆਪਣੇ ਜਿਹੜੇ ਇਹਦੇ ਡਿਜ਼ਾਈਨ ਸੀ, ਇਹਨਾਂ ਨੇ ਆਪਣੇ ਤੱਕ ਪਾਵਰ ਰੱਖੀ ਸੀ। ਹੁਣ ਉਹ ਪਾਵਰ ਅਸੀਂ ਜਿਹੜੀ ਹੈ ਚੀਫ ਸੈਕਟਰੀ ਨੂੰ ਦੇ ਦਿੱਤੀ ਹੈ ਤਾਂ ਕਿ ਸਾਡੇ punjab ਦੇ ਸ਼ਹਿਰ ਤਰੱਕੀ ਕਰਨ, punjab ਤਰੱਕੀ ਕਰੇ, punjab ਦੇ ਵਿੱਚ ਬਹੁਤ ਸਾਰੀ ਇਨਵੈਸਟਮੈਂਟ ਆਵੇ। ਇਸ ਇਦਾਂ ਦੇ ਮੁੱਦੇ ਦੇ ਉੱਤੇ ਜਿਸ ਤਰੀਕੇ ਨਾਲ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ sukhbir badal ਵੱਲੋਂ, ਜੋ ਖੁਦ punjab ਦੇ ਹੱਕਾਂ ਨੂੰ ਹਮੇਸ਼ਾ ਵੇਚਦੇ ਆਏ, ਨਿਲਾਮ ਕਰਦੇ ਆਏ, ਗਿਰਵੀ ਰੱਖਦੇ ਆਏ, punjab ਦੇ ਹੱਕਾਂ ਤੇ ਡਾਕੇ ਮਾਰਦੇ ਆਏ, ਮੈਂ ਸਮਝਦਾ ਉਹਨਾਂ ਲਈ ਬਹੁਤ ਮਾੜੀ ਗੱਲ ਹੈ। ਤੇ ਇਸ ਮੂਵ ਦੇ ਨਾਲ ਹੁਣ ਚੀਫ ਸੈਕਟਰੀ ਜਿਹੜਾ ਹੈ ਉਹਨਾਂ ਦੇ ਕੋਲ ਜਦੋਂ ਪਾਵਰ ਹੈ ਸਾਰੇ ਜਿਹੜੇ ਸ਼ਹਿਰਾਂ ਦੀ ਅਥਾਰਟੀਜ਼ ਦੀ, ਤਾਂ ਬਹੁਤ ਜਲਦੀ ਵਿਕਾਸ ਹੋਊਗਾ, ਕਿਉਂਕਿ ਪੂਰੇ ਦੇਸ਼ ਦੇ ਵਿੱਚ ਇਹ ਮਾਡਲ ਹੈ। ਮੈਂ sukhbir badal ਨੂੰ ਪੁੱਛਣਾ ਚਾਹੂੰਗਾ, ਉਹ ਪੂਰੇ ਦੇਸ਼ ਦੇ ਵਿੱਚ ਇੱਕ ਐਸੀ ਸਟੇਟ ਦਾ ਉਦਾਹਰਨ ਦੇ ਦੇਣ ਜਿੱਥੇ ਜਿਹੜੀ ਇਹ ਚੇਅਰਮੈਨਸ਼ਿਪ ਹੈ ਚੀਫ minister ਕੋਲ ਹੋਵੇ।
ਸਿਰਫ punjab ਦੇ ਵਿੱਚ ਇਦਾਂ ਸੀ, ਜਿਹਦੇ ਕਰਕੇ ਕਈ ਵਾਰੀ ਬਹੁਤ ਡਿਲੇ ਹੋ ਜਾਂਦਾ ਸੀ। ਤਾਂ ਹੁਣ ਜਿਹੜਾ ਹੈ ਕੰਮ ਬਹੁਤ ਤੇਜ਼ੀ ਨਾਲ ਹੋਣ ਕਰਕੇ ਇਹ ਜਿਹੜੀ ਹੈ ਇਸ ਦਾ ਚੇਅਰਮੈਨ ਚੀਫ ਸੈਕਟਰੀ ਬਣਾ ਦਿੱਤਾ। And Chief Minister is always head of the state. Chief Minister ਤੋਂ ਬਿਨਾਂ ਸਟੇਟ ਦੇ ਵਿੱਚ ਪੱਤਾ ਵੀ ਨਹੀਂ ਹਿਲ ਸਕਦਾ। ਤਾਂ ਇਦਾਂ ਦੀ ਗੁੰਮਰਾਹ ਕਰਨੇ ਤੁਹਾਡਾ ਰਾਜ ਨਹੀਂ ਹੈ, ਇਹ ਭਗਵੰਤ ਮਾਨ ਦਾ ਰਾਜ ਹੈ। ਉਹ ਸਾਡੇ ਮੁੱਖ ਮੰਤਰੀ ਹਨ, ਹਰ ਪੰਜਾਬੀਆਂ ਦੇ ਦਿਲਾਂ ਤੇ ਰਾਜ ਕਰਦੇ ਹਨ ਤੇ ਅਸੀਂ ਸਾਰੇ ਐਜ਼ ਮਿਨਿਸਟਰਸ ਵੀ, ਅਸੀਂ ਸਾਰੇ ਐਮਐਲਏ, ਅਸੀਂ ਸਾਰੇ ਟੀਮ ਭਗਵੰਤ ਮਾਨ ਹੈ ਤੇ ਅਸੀਂ punjab ਦੀ ਤਰੱਕੀ ਲਈ ਕੰਮ ਕਰ ਰਹੇ ਹਾਂ। ਮੈਂ ਬੇਨਤੀ ਕਰੂੰਗਾ ਮੈਂ sukhbir badal ਜੀ ਨੂੰ ਕਿ ਐਦਾਂ ਦੀ ਬੇਤੁਕੀ ਬਿਆਨਬਾਜ਼ੀ, ਤੁਸੀਂ ਪਹਿਲਾਂ ਆਪਣਾ ਗਿਰੀਵਾਨ ਝਾਕੋ, ਆਪਣਾ ਰਿਕਾਰਡ ਦੇਖੋ, ਤੁਸੀਂ ਆਪਣੇ ਹੋਟਲਾਂ ਦਾ ਖਿਆਲ ਰੱਖੋ ਤੇ punjab ਦੀ ਫਿਕਰ ਨਾ ਤੁਹਾਨੂੰ ਕੱਲ੍ਹ ਸੀ, ਨਾ ਅੱਜ ਹੈ, ਨਾ ਕਦੀ ਕੱਲ੍ਹ ਹੋ ਸਕਦੀ ਹੈ। ਸਾਨੂੰ punjab ਲਈ ਕੰਮ ਕਰਨ ਦਿਓ।
punjab ਦੀ aam aadmi perty ਦੀ ਸਰਕਾਰ ਨੇ ਇੱਕ ਵਾਰ ਫੇਰ punjab ਦੇ ਹੱਕਾਂ ਦਾ ਗਲਾ ਘੋਟਿਆ। ਕੱਲ੍ਹ punjab ਦੀ ਕੈਬਨਿਟ ਨੇ ਇੱਕ ਗੈਰ ਸੰਵਿਧਾਨਿਕ ਫੈਸਲਾ ਲੈਂਦੇ ਹੋਏ ਜਿਹੜੀ ਰੀਜਨਲ ਡਿਵੈਲਪਮੈਂਟ ਅਥਾਰਟੀ ਹੈ, ਜਿਹੜੀ ਕਿ 1995 ਦੇ ਐਕਟ ਮੁਤਾਬਕ ਬਣੀ ਹੈ, ਤੇ ਉਸ ਐਕਟ ਦਾ ਸੈਕਸ਼ਨ 3 ਇਹ ਦੱਸਦਾ ਹੈ ਕਿ ਜਿਹੜਾ ਬੋਰਡ ਹੈ ਇਹਦੀ ਫਾਰਮੇਸ਼ਨ ਕੀ ਹੋਏਗੀ। ਉਹ ਬੋਰਡ ਦੇ ਜਿਹੜੇ ਚੇਅਰਮੈਨ ਨੇ ਉਹ punjab ਦੇ ਮੁੱਖ ਮੰਤਰੀ ਹੁੰਦੇ ਨੇ, ਉਹਦੇ ਐਕਸ ਅਫੀਸ਼ੀਓ ਮੈਂਬਰ ਮੰਤਰੀ ਹੁੰਦੇ ਨੇ। ਪਰ ਕੱਲ੍ਹ punjab ਦੀ ਕੈਬਨਿਟ ਨੇ arvind kejriwal ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਮੁੱਖ ਮੰਤਰੀ ਨੂੰ ਉਹਦੇ ਚੇਅਰਮੈਨ ਦੇ ਤੌਰ ਤੇ ਹਟਾ ਕੇ punjab ਦੇ ਚੀਫ ਸੈਕਟਰੀ ਨੂੰ ਉਹਦਾ ਚੇਅਰਮੈਨ ਬਣਾਇਆ। ਦੇਖੋ ਕਿੱਡੀ ਹਾਸੋਹੀਣੀ ਗੱਲ ਹੈ ਕਿ ਇੱਕ ਚੁਣਿਆ ਹੋਇਆ ਨੁਮਾਇੰਦਾ ਜਿਹੜਾ ਕਿ ਐਕਟ ਮੁਤਾਬਕ ਉਸ ਬੋਰਡ ਦਾ ਚੇਅਰਮੈਨ ਹੈ, ਉਹਨਾਂ ਨੂੰ ਪਾਸੇ ਕਰਤਾ, ਕਿਉਂਕਿ ਰੀਜਨਲ ਡਿਵੈਲਪਮੈਂਟ ਅਥਾਰਟੀ 'ਚ ਕੀ ਹੈ, ਪੁੱਡਾ, ਗਲਾਡਾ, ਹੋਰ ਵੀ ਐਸੇ ਬਹੁਤ ਅਦਾਰੇ ਨੇ। ਸੋ ਇਹ ਸਿੱਧਾ ਸਿੱਧਾ arvind kejriwal ਦਾ punjab ਦੇ ਉੱਤੇ ਕਬਜ਼ਾ ਹੈ, punjab ਦੇ ਫੰਡਸ ਦੀ ਦੁਰਵਰਤੋਂ ਕਰਨਾ ਚਾਹੁੰਦੇ ਨੇ। ਪਹਿਲਾਂ ਹੀ 2 ਲੱਖ ਕਰੋੜ ਦਾ ਜਿਹੜਾ ਕਰਜ਼ਾ ਹੈ ਉਹ ਇਹਨਾਂ ਤੇ ਖਰਚਿਆ ਗਿਆ, ਕਿਉਂਕਿ punjab 'ਚ ਨਾ ਤਾਂ ਕੋਈ ਨਵਾਂ ਹਸਪਤਾਲ ਬਣਿਆ, ਨਾ ਸਕੂਲ ਬਣਿਆ, ਨਾ ਕੋਈ ਵੱਡਾ ਹਾਈਵੇ, ਨਾ ਸੋਸ਼ਲ ਵੈਲਫੇਅਰ ਸਕੀਮਾਂ। ਇਹ 2 ਲੱਖ ਕਰੋੜ arvind kejriwal ਨੂੰ ਦੇਸ਼ 'ਚ ਘੁਮਾਉਣ ਦਾ punjab ਨੇ ਕੀਮਤ ਚੁਕਾਈ ਹੈ। ਤੇ ਹੁਣ ਰਹਿੰਦੀ ਖੂੰਹਦੀ ਕਸਰ ਇਹ ਜਿਹੜਾ ਬੋਰਡ ਹੈ, ਇਹ ਜਿਹੜੀ ਰੀਜਨਲ ਡਿਵੈਲਪਮੈਂਟ ਅਥਾਰਟੀ ਹੈ, ਇਹ ਤੇ ਕਬਜ਼ਾ ਕਰਕੇ arvind kejriwal ਕੱਢਣਾ ਚਾਹੁੰਦੇ। ਪਰ ਮੈਂ punjab ਦੇ 92 ਐਮਐਲਏ ਦੀ ਜ਼ਮੀਰ ਨੂੰ ਵੰਗਾਰਦਾ, ਮੈਂ punjab ਦੇ ਮੁੱਖ ਮੰਤਰੀ, punjab ਦੇ ਮੰਤਰੀਆਂ ਦੀ ਜ਼ਮੀਰ ਨੂੰ ਵੰਗਾਰਦਾ ਕਿ ਭਾਈ ਤੁਸੀਂ ਕਿਉਂ punjab ਦੇ ਹੱਕਾਂ ਨੂੰ ਦਿੱਲੀ ਦੇ ਪੈਰਾਂ 'ਚ ਰੱਖਦੇ ਜਾ ਰਹੇ ਹੋ? ਕਿਉਂਕਿ ਸਾਰਿਆਂ ਨੂੰ ਪਤਾ ਹੈ ਕਿ ਤੁਸੀਂ ਪਹਿਲੇ ਦਿਨ ਹੀ ਜਦੋਂ ਮੁੱਖ ਮੰਤਰੀ ਬਣੇ ਸੀ ਭਗਵੰਤ ਮਾਨ ਸਾਹਿਬ, ਇੱਕ ਦਸਤਖਤ ਕਰਕੇ ਸਾਰਾ punjab Delhi ਕੋਲ ਗਿਰਵੀ ਰੱਖਿਆ ਸੀ। ਇਹ ਤਾਂ ਹੁਣ ਜਿਹੜਾ ਕੌਫਿਨ ਉਹ 'ਚ ਲਾਸਟ ਕਿੱਲ ਹੈ ਕਿ ਤੁਹਾਨੂੰ ਰੀਜਨਲ ਡਿਵੈਲਪਮੈਂਟ ਅਥਾਰਟੀ ਦੇ ਚੇਅਰਮੈਨ ਦੇ ਤੌਰ ਤੇ ਵੀ ਹਟਾਤਾ। ਮਤਲਬ ਹੁਣ ਕਹਿਣਾ ਕੀ ਚਾਹੁੰਦੀ ਹੈ punjab ਦੀ ਕੈਬਨਿਟ, punjab ਦੀ ਸਰਕਾਰ ਕਿ ਭਾਈ ਹੁਣ ਚੀਫ ਸੈਕਟਰੀ ਵੱਡੇ ਹੋ ਗਏ, ਮੁੱਖ ਮੰਤਰੀ ਤੇ ਮੰਤਰੀ ਛੋਟੇ ਨੇ, ਹੁਣ ਚੀਫ ਸੈਕਟਰੀ ਮੀਟਿੰਗ ਲਿਆ ਕਰਨਗੇ, ਮੁੱਖ ਮੰਤਰੀ ਉਸ ਮੀਟਿੰਗ 'ਚ ਚੀਫ ਸੈਕਟਰੀ ਦੀ ਚੇਅਰਮੈਨਸ਼ਿਪ ਨੀਚੇ ਬੈਠਣਗੇ। ਮਤਲਬ ਕਿ ਅਸਿੱਧੇ ਤੌਰ ਤੇ ਹੁਣ arvind kejriwal chairman ਨੇ। ਅਫਸਰਾਂ ਨੂੰ ਤਾਂ ਹੀ ਬਣਾ ਰਹੇ ਨੇ ਨਾ kejriwal ਕਿ ਜੋ arvind kejriwal ਚਾਹਣਗੇ ਹੁਣ ਉਹ ਹੋਊਗਾ। ਸੋ ਅੱਜ ਤੱਕ punjab ਦੇ ਵਿੱਚ ਐਸੀ ਹਨੇਰਗਰਦੀ ਕਿਸੇ ਨੇ ਨਹੀਂ ਸੀ ਦੇਖੀ।
75 ਸਾਲਾਂ ਦੇ ਵਿੱਚ punjab ਦੇ ਹੱਕਾਂ ਦਾ ਐਡਾ ਵੱਡਾ ਘਾਣ ਕਦੇ ਨਹੀਂ ਹੋਇਆ ਜੋ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੁਹਾਡੀ ਸਰਕਾਰ ਪੰਜਾਬੀਆਂ ਨਾਲ ਕਰ ਰਹੀ ਹੈ। ਧਰੋਹ ਹੈ, ਧੋਖਾ ਹੈ, ਇਹਦਾ ਹਿਸਾਬ ਹੋਏਗਾ ਔਰ ਇਹ ਦਿੱਲੀ ਵਾਲੇ ਲੋਕ ਇਹ ਲੁੱਟ ਕੇ ਚਲੇ ਜਾਣਗੇ। ਜਵਾਬਦੇਹੀ ਤੁਹਾਡੀ, ਤੁਹਾਡੇ ਮੰਤਰੀਆਂ ਦੀ, ਤੁਹਾਡੇ ਐਮਐਲਏਆਂ ਦੀ ਤੇ ਤੁਹਾਡੇ ਅਹੁਦੇਦਾਰਾਂ ਦੀ ਹੈ। ਇਹ punjab ਦੀ ਜਿਹੜੀ ਵੱਡੀ ਲੁੱਟ ਤੁਹਾਡੇ ਇਸ਼ਾਰੇ ਤੇ, ਤੁਹਾਡੇ ਸਹਿਮਤੀ ਦੇ ਨਾਲ ਹੋ ਰਹੀ ਹੈ, ਇਹਦੀ ਜਵਾਬਦੇਹੀ ਤੁਹਾਨੂੰ ਹੀ ਦੇਣੀ ਪੈਣੀ।